ਠੀਕ ਹੈ।
ਨੰਬਰ ਇੱਕ ਸਾਬਣ ਇੱਕ ਸੌ ਪੰਤਾਲੀ ਐਮ ਆਰ ਪੀ, ਘਰੇ ਯੂਜ਼ ਔਰ ਰੈਗੂਲਰ ਆਈਟਮ ਸੌ ਰੁਪਏ ਦੇ ਵਿੱਚ।
ਮਤਲਬ ਘਰੇ ਯੂਜ਼ ਕਰਨ ਵਾਲੀ ਆਈਟਮ ਹੈ ਸਭ ਤੋਂ ਵੱਧ। ਠੀਕ ਹੈ, ਕੀ ਬਾਤ ਹੈ, ਕੀ ਬਾਤ।
ਵਨ ਹੈਡ ਐਂਡ ਸ਼ੋਲਡਰ, ਇੱਕ ਨਾਲ ਇੱਕ ਤਾਂ ਤੁਸੀਂ ਲੈਂਦੇ ਹੀ ਹੋ, ਆਮ ਹੋ ਗਈ ਗੱਲ, ਇੱਕ ਨਾਲ ਦੋ ਚੱਕੋ ਤੀਹ ਤਰੀਕ ਦਾ।
ਹਾਂ, ਬਾਜ਼ਾਰ 'ਚ ਇੱਕ ਨਾ ਇੱਕ, ਹਾਂ,
ਲਓ ਜੀ, ਦੋ ਫ੍ਰੀ।
ਮਤਲਬ ਇੱਕ ਖਰੀਦਣ ਆਓ ਤੇ ਤਿੰਨ ਲੈ ਕੇ ਜਾਓ।
ਡਾਬਰ ਆਮਲਾ ਹੇਅਰ ਆਇਲ, ਇੱਕ ਨਾਲ ਇੱਕ ਫ੍ਰੀ। ਲਓ ਜੀ,
ਮਤਲਬ ਐਮ ਆਰ ਪੀ ਪ੍ਰਾਈਸ ਇੱਕ ਦਾ ਦੇਣਾ ਤੇ ਇੱਕ ਨਾਲ ਫ੍ਰੀ ਲੈ ਕੇ ਜਾਣਾ, ਉਹ ਵੀ ਆਫਰ ਹੈਗੀ ਆ।
ਇੱਕ ਨਾਲ ਫ੍ਰੀ। ਸਰਫ ਐਕਟਿਵ ਵੀਲ ਸੱਤਰ ਰੁਪਏ ਕਿਲੋ ਖਰੀਦਦੇ ਹੋ ਜੀ, ਚਾਰ ਕਿਲੋ ਦੋ ਸੌ ਅੱਸੀ ਦਾ ਬਣਦਾ, ਦੋ ਸੌ ਚਾਲੀ ਮਿਲ ਜੂ, ਦੋ ਸੌ ਮਿਲ ਜੂ, ਸਾਡੇ ਕੋਲ ਇੱਕ ਸੌ ਨੱਬੇ ਰੁਪਏ ਸਰਫ ਚਾਰ ਕਿਲੋ ਨਾਲ ਕਿਲੋ ਫ੍ਰੀ, ਪੰਜ ਕਿਲੋ ਦਾ ਪੈਕੇਟ ਪੰਜ ਸੌ ਸਾਢੇ ਪੰਜ ਸੌ ਲੈਂਦੇ ਹੋ ਜੀ, ਚਾਰ ਸੌ ਵੀਹ ਰੁਪਏ ਦਾ।
ਹਾਂ, ਠੀਕ ਹੈ, ਹਾਂਜੀ, ਕਿਆ ਦਿਖਾਓ ਤਾਂ ਜੀ, ਲਓ
ਆਹ ਗਾਜੂ ਇੱਕ ਆਹ ਰੱਖੋ ਜੀ, ਇੱਕ ਤੁਸੀਂ ਬਾਜ਼ਾਰ ਵਾਲਾ ਨਾਰਮਲ ਗਾਜਰ ਰੱਖੋ। ਲਓ,
ਸਾਈਜ਼ ਦਾ ਕੰਪੈਰੀਜ਼ਨ ਕਰ ਲਓ ਜੀ ਪਹਿਲਾਂ ਤਾਂ, ਧਿਆਨ ਨਾਲ ਦਿਖਾ ਦੀ ਵੀਰੇ।
ਇਹ ਇਹ ਅੱਧਾ ਵੀ ਨਹੀਂ ਜੀ ਜਿਹੜਾ ਤੁਸੀਂ ਲੈਂਦੇ ਹੋ, ਇਹ ਅੱਧਾ ਵੀ ਨਹੀਂ ਹੈਗਾ ਜਿਹੜਾ ਅਸੀਂ ਚੀਜ਼ ਹੋਰ ਦਿਖਾਉਂਦੇ ਆ।
ਲਓ ਜੀ,
ਜਿਵੇਂ ਹੀ ਜੀਐਸਟੀ ਘਟਿਆ ਬਾਈ ਤਰੀਕ ਨੂੰ, ਤੁਹਾਨੇ ਕਿਤੇ ਨੋਟਿਸ ਕੀਤਾ ਹੋਵੇ ਨਾ ਕੀਤਾ ਹੋਵੇ, ਸਾਡੀ ਪਹਿਲਾਂ ਉਧਰ ਲਿਸਟ ਲੱਗ ਗਈ ਕਸਟਮਰ ਨੂੰ ਇਨਫੋਰਮੇਸ਼ਨ ਦੇਣ ਲਈ ਕਿ ਕਿਹੜੀ ਕਿਹੜੀ ਆਈਟਮ ਤੇ ਕੀ ਰੇਟ ਘਟਿਆ ਔਰ ਕੀ ਉਹਨਾਂ ਨੂੰ ਬੈਨੀਫਿਟ।
ਠੀਕ ਹੈ, ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਆ ਇਹ ਸਾਰੇ ਜਿਹੜੇ ਤੁਸੀਂ ਆਫਰ ਦੇਖੇ ਨੇ, ਕਿੱਥੇ ਮਿਲਣੇ ਨੇ ਤੁਹਾਨੂੰ? ਇਹ ਮਿਲਣੇ ਨੇ ਜੀ Sree Ram Departmental Store. ਪਹੁੰਚਣਾ ਕਿੱਥੇ ਐਵੇਂ? ਸਾਹਿਬਜ਼ਾਦਾ ਸਕੂਲ ਤੋਂ ਜਦੋਂ ਆਪਾਂ ਜਾਂਦੇ ਆ ਜੀ ਸੱਟਾ ਚੌਂਕ ਵੱਲ ਨੂੰ, ਤਾਂ ਰਸਤੇ ਦੇ ਵਿੱਚ ਆਉਂਦਾ Sree Ram Departmental Store. ਆਹ ਦੇਖੋ ਜੀ ਤੁਹਾਡੇ ਸਾਹਮਣੇ ਆ। ਤੇ ਹੁਣ ਇਹ ਜਿਹੜੇ ਆਫਰ ਤੁਹਾਨੂੰ ਦਿਖਾਏ ਨੇ, ਇਹਦਾ ਕੁਝ ਵੀ ਨਹੀਂ ਹੈਗੇ, ਉਸ ਤੋਂ ਇਲਾਵਾ ਹੋਰ ਵੱਡੇ ਵੱਡੇ ਫਾਇਦੇ ਤੁਹਾਡੇ ਦਿਵਾਲੀ ਮੌਕੇ ਕਰਾਉਣੇ ਨੇ। ਆਜੋ ਫਿਰ, ਜਿਵੇਂ ਆਪਾਂ ਦੇਖਦੇ ਹਾਂ ਵੀ ਦਿਵਾਲੀ ਜਿਹੜੀ ਹੈਗੀ ਆ ਦੀਵਿਆਂ ਦਾ ਤਿਉਹਾਰ ਹੈ, ਤੇ ਦੇਖੋ ਲਾਈਟਨਿੰਗ ਦੇ ਵਿੱਚ ਬਹੁਤ ਅੱਛੀ ਵੈਰਾਈਟੀ ਇਹਨਾਂ ਕੋਲੇ ਆਈ ਹੋਈ ਹੈ। ਤੇ ਇਹ ਤਾਂ ਬਹੁਤ ਸੋਹਣੀਆਂ ਸੋਹਣੀਆਂ ਲਾਈਟਾਂ ਲਿਆਏ, ਫਿਰ ਕਿਹੜੀਆਂ ਨੇ ਦਿਖਾਓ ਇਹਨਾਂ ਨੂੰ।
ਆਇਓ ਤੁਹਾਨੂੰ ਪਹਿਲਾਂ ਆਪਾਂ ਆਪਣੀ ਆਥੈਂਟਿਕ ਆਈਟਮ ਜਿਹੜੇ ਪਾਣੀ ਵਾਲੇ ਦੀਵੇ, ਜਿਹੜਾ ਤੁਹਾਨੂੰ ਦੋ ਸਾਲਾਂ ਤੋਂ ਬਹੁਤ ਪਿਆਰ ਦਿੱਤਾ ਹੈ, ਐਤਕੀ ਵੀ ਤੁਹਾਡੇ ਲਈ ਲੈ ਕੇ ਆਏ ਹਾਂ। ਔਰ ਐਤਕੀ ਇਹਨਾਂ ਦੀ ਰੋਸ਼ਨੀ ਦੇਖੋ, ਪਿਛਲੇ ਸਾਲ ਨਾਲੋਂ ਰੋਸ਼ਨੀ ਵੀ ਦੁੱਗਣੀ ਹੈ। ਔਰ ਦੀਵੇ ਦੇਖੋ ਡਿਜ਼ਾਈਨ,
ਮਤਲਬ ਤੇਲ ਦੀ ਜਗ੍ਹਾ ਤੁਸੀਂ ਪਾਣੀ ਪਾਈ ਜਾਂਦੇ ਹੋ ਤੇ ਦੀਵੇ ਚੱਲੀ ਜਾਂਦੇ ਨੇ।
ਦੀਵੇ ਚੱਲੀ ਜਾਂਦੇ ਨੇ।
ਮਤਲਬ ਤੁਹਾਡੇ ਘਰ ਨੂੰ ਜਿਹੜਾ ਦਿਵਾਲੀ ਮੌਕੇ ਚਾਰ ਚੰਦ ਲਾਉਣ ਵਾਲੀ ਆਈਟਮ ਹੈ ਇਹ।
ਐਲ ਈ ਡੀ ਦੀਵੇ ਲੈ ਕੇ ਆਏ ਆ। ਆਹ ਦੇਖੋ ਕਲਰਫੁਲ ਦੀਵੇ ਨੇ ਔਰ ਪੂਰੀ ਰਾਤ ਤੁਹਾਡੇ ਘਰ ਨੂੰ ਰੋਸ਼ਨ ਕਰਨਗੇ। ਇਸ ਤੋਂ ਇਲਾਵਾ ਆਹ ਦੇਖੋ ਜੀ, ਬਿਲਕੁਲ ਨਿਊ ਆਈਟਮ, ਤੁਹਾਨੂੰ ਕਿਤੇ ਨਹੀਂ ਮਿਲਣੀਆਂ। ਕਲਰਫੁਲ ਐਲ ਈ ਡੀ ਲਾਈਟਸ ਨੇ, ਸਪਾਰਕਲਿੰਗ
ਮਤਲਬ ਲੁੱਕ ਮੋਮਬੱਤੀਆਂ ਵਾਲੀ ਆ ਤੇ ਹੈਗੀਆਂ ਲਾਈਟਸ ਨੇ, ਹਨਾ।
ਹੈਗੀਆਂ ਲਾਈਟਸ ਨੇ।
ਦਿਵਾਲੀ ਤੇ ਤੁਹਾਡੇ ਘਰ ਨੂੰ ਚਾਰ ਚੰਦ ਲਾ ਦੇਣਗੀਆਂ ਇਹ ਚੀਜ਼ਾਂ।
ਆਹ ਆਹ ਦੇਖੋ ਜੀ, ਨਵੀਂ ਤੋਂ ਨਵੀਂ ਆਈਟਮ ਹੈ, ਮੋਮਬੱਤੀ, ਬਿਲਕੁਲ ਮੋਮਬੱਤੀ ਲੱਗਦੀ ਹੈ ਔਰ ਬਿਲਕੁਲ ਐਲ ਈ ਡੀ ਚ।
ਆਈਟਮਾਂ ਤਾਂ ਹੋਰ ਬਹੁਤ ਨੇ, ਆਹ ਦੇਖੋ ਜੀ।
ਉਸ ਤੋਂ
ਮਤਲਬ ਹਲੇ ਤਾਂ ਚਾਨਣਾ, ਜਦੋਂ ਹਨੇਰੇ 'ਚ ਇਹ ਆਈਟਮਾਂ ਚੱਲਣਗੀਆਂ ਤਾਂ ਬਹੁਤ ਅੱਛੀ ਇਹਨਾਂ ਦੀ ਰੋਸ਼ਨੀ ਹੋਏਗੀ।
ਬਸ ਆਹ ਲਓ, ਤੁਸੀਂ ਆਹ ਕਹੋਗੇ ਕੀ ਚੀਜ਼ ਹੈ, ਇਹ ਲਾਈਟ ਹੈ, ਇਹ ਚ ਕੈਂਡਲ ਹੈ, ਬੱਤੀ ਜਲੂਗੀ, ਪੂਰੀ ਰਾਤ ਤੁਹਾਡੇ ਘਰ ਨੂੰ ਰੋਸ਼ਨ ਕਰੂਗੀ ਔਰ ਬਿਲਕੁਲ ਨਵੀਂ ਆਈਟਮ।
ਕਿਆ
ਹੋਰ ਤੁਹਾਨੂੰ ਨਵੀਂ ਆਈਟਮ ਦਿਖਾਉਂਦੇ ਹਾਂ, ਸੈਂਟਡ ਕੈਂਡਲਸ। ਮਤਲਬ ਤੁਸੀਂ ਅਗਰਬੱਤੀ ਲਗਾਉਂਦੇ ਹੋ, ਹੋਰ ਲਗਾਉਂਦੇ ਹੋ, ਕੈਂਡਲ ਹੀ ਸੈਂਟਡ ਹੈ, ਇਹਨੂੰ ਖੁਸ਼ਬੂ ਲੈ ਕੇ ਦੇਖੋ,
ਅੱਛਾ ਜੀ, ਕੀ ਬਾਤ ਹੈ। ਮਤਲਬ ਇਹ ਰੋਜ਼ ਫਲੇਵਰ ਹੈ, ਮਤਲਬ ਜਦੋਂ ਇਹਨੂੰ ਜਲਾ ਦੋਗੇ ਤਾਂ ਪੂਰੇ ਰੂਮ ਨੂੰ ਮਹਿਕਾ ਦੂਗੀ,
ਪੂਰੇ ਰੂਮ ਨੂੰ ਪੂਰੇ ਰੂਮ ਨਹੀਂ, ਤੁਹਾਡਾ ਪੂਰਾ ਘਰ ਮਹਿਕਾ ਦੂ ਘੰਟੇ 'ਚ, ਕਿਉਂਕਿ ਇਹਦੀ ਇਹਨੇ ਚੱਲਣਾ ਵੀ ਪੂਰੀ ਰਾਤ ਹੈ, ਇੰਨਾ ਫਲੇਵਰ ਹੈ ਔਰ ਪੂਰਾ ਤੁਹਾਨੂੰ ਮਜ਼ਾ ਆ ਜੂ।
ਘਰ ਮਹਿਕਾ ਦੂਗੀ। ਮਤਲਬ ਘਰ ਦੇ ਵਿੱਚ ਲਾ ਕੇ ਖੁਸ਼ਬੂ ਹੀ ਖੁਸ਼ਬੂ ਹੋ ਜਾਊਗੀ। ਇਹ ਤਾਂ ਲਾਈਟਾਂ ਦੀ ਗੱਲ ਰਹੀ, ਉਸ ਤੋਂ ਇਲਾਵਾ ਹੋਰ ਜਿਹੜੀਆਂ ਟ੍ਰੈਡੀਸ਼ਨਲ ਆਈਟਮਾਂ ਨੇ ਉਹ ਵੀ ਮਿਲਦੀਆਂ ਨੇ। ਤੇ ਆਹ ਆਈਟਮ ਸਭ ਤੋਂ ਜ਼ਿਆਦਾ ਜਿਹੜੀ ਕਹਿੰਦੇ ਆਪਾਂ sale ਹੁੰਦੀ ਹੁੰਦੀ ਆ ਦਿਵਾਲੀ ਤੇ, ਜਿਹਨੇ ਗਿਫਟਾਂ ਦੇਣੀਆਂ ਨੇ, ਡਰਾਈ ਫਰੂਟ ਦੇਣੀਆਂ ਨੇ, ਇਸ ਵਾਰੀ ਇਹਦੇ ਵਿੱਚ ਕਿੰਨਾ ਕੁ ਫਾਇਦਾ ਕਰ ਰਹੇ ਹੋ ਲੋਕਾਂ ਦਾ?
ਹੂੰ ਇਸ ਵਾਰ ਤੁਹਾਨੂੰ ਆਪਾਂ ਮਠਾਈਆਂ ਚੜਾ ਦਿੰਦੇ ਹਾਂ, ਫੁੱਲ ਕੁਆਂਟੀਟੀ ਆਈਟਮ ਹੈ। ਔਰ ਕਿੰਨੇ ਦਾ ਹੈ? ਸਿਰਫ ਚਾਰ ਸੌ ਰੁਪਏ ਦਾ ਡੱਬਾ,
ਮਤਲਬ ਪੰਜ ਸੌ ਅੱਸੀ ਜਿਹੜੀ ਐਮ ਆਰ ਪੀ ਆ, ਪਰ ਚਾਰ ਸੌ ਦਾ ਦੇਣਾ।
ਚਾਰ ਸੌ ਦਾ ਦੇਣਾ ਹੈ ਜਿਹੜਾ ਵੀਡੀਓ ਨੂੰ ਫੋਲੋ ਕਰ, ਲਾਈਕ ਔਰ ਸ਼ੇਅਰ ਕਰਕੇ ਆਓ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਪੇਜ ਨੂੰ, ਤੇ ਆਹ ਤੁਹਾਨੂੰ ਆਈਟਮ ਚਾਰ ਸੌ ਦੀ ਮਿਲ ਜਾਣੀ ਆ।
ਆਹ ਦੇਖੋ, ਉਸ ਤੋਂ ਇਲਾਵਾ ਹੋਰ ਵੈਰਾਈਟੀਆਂ ਦੇਖੋ।
ਵੈਰਾਈਟੀਆਂ ਦੇਖ ਲਓ, ਮਤਲਬ ਇਹਦੇ ਵਿੱਚ ਹੀ ਅਗਰ ਜ਼ਿਆਦਾ ਕੁਆਂਟੀਟੀ ਚਾਹੀਦਾ ਤਾਂ ਆ ਜ਼ਿਆਦਾ ਕੁਆਂਟੀਟੀ ਦੇ ਵਿੱਚ ਆ ਗਿਆ, ਉਦੋਂ ਜ਼ਿਆਦਾ ਕੁਆਂਟੀਟੀ ਵਾਲੀ ਆ ਗਿਆ। ਮਤਲਬ ਡਰਾਈ ਫਰੂਟ ਦੇ ਤਾਂ ਬਹੁਤ ਸੋਹਣੇ ਸੋਹਣੀਆਂ ਜਿਹੜੀਆਂ ਗਿਫਟ ਆਈਟਮਾਂ ਨੇ, ਪੈਕਿੰਗ ਆਈਟਮਾਂ ਨੇ, ਆਹ ਦੇਖੋ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਕਾਜੂ ਦੀ ਕੁਆਲਿਟੀ ਦੇਖ ਲਓ, ਬਦਾਮ ਦੀ ਕੁਆਲਿਟੀ ਦੇਖ ਲਓ, ਪਿਸਤਾ ਦੀ ਕੁਆਲਿਟੀ, ਜਿਹੜੀ ਦਾਖ ਹੈ ਉਹਦੀ ਕੁਆਲਿਟੀ ਦੇਖ ਲਓ, ਮਤਲਬ ਵਧੀਆ ਕੁਆਲਿਟੀ ਵਾਲੀਆਂ ਚੀਜ਼ਾਂ ਨੇ ਇਹ।
ਇਹ 'ਚ ਜੋ ਵੀ ਸਮਾਨ ਪੈਂਦਾ ਨਹੀਂ ਸਾਰਾ ਬਦਾਮ ਪਊਗਾ ਦਾ ਜੰਬੋ, ਪਿਸਤਾ ਪਊਗਾ ਮੋਟੇ ਵਾਲਾ। ਅਸੀਂ ਕੋਈ ਆਈਟਮ ਹਲਕੀ ਨਹੀਂ, ਬਿਲਕੁਲ ਸਾਹਮਣੇ ਤੁਹਾਡੇ ਆਈਟਮ ਹੈ, ਚੈੱਕ ਕਰਕੇ ਲੈ ਕੇ ਜਾਓ।
ਸਾਹਮਣੇ ਆਈਟਮਾਂ ਚੈੱਕ ਕਰਕੇ ਲੈ ਕੇ ਜਾਓ, ਮਤਲਬ ਜਿਹਨੂੰ ਤੁਸੀਂ ਗਿਫਟ ਵੀ ਦਓਗੇ, ਘਰ ਵਾਸਤੇ ਵੀ ਲੈ ਕੇ ਜਾਓਗੇ, ਤਾਂ ਬਹੁਤ ਅੱਛੀਆਂ ਜਿਹੜੀਆਂ ਆਈਟਮਾਂ ਨੇ ਡਰਾਈ ਫਰੂਟ ਦੇ ਵਿੱਚ।
ਆਹ ਦੇਖੋ, ਤੁਹਾਨੂੰ ਹੋਰ ਨਵੀਂ ਆਈਟਮਾਂ ਦਿਖਾਉਂਦੇ ਆ ਡਰਾਈ ਫਰੂਟ 'ਚ। ਆਹ ਦੇਖੋ ਬਾਕਸ ਪੈਕਿੰਗ, ਇਹ ਇਸ ਵਾਰ ਐਡ ਕੀਤੀ ਹੈ।
ਇਹ ਮੈਨੂੰ ਲੱਗਦਾ ਇਸੇ ਵਾਰੀ ਐਡ ਕੀਤੀ ਹੈ ਇਹ ਆਈਟਮ ਦਾ, ਹਨਾ?
ਇਹ 'ਚ ਕਾਜੂ ਦਾ ਸਾਈਜ਼ ਦੇਖੋ ਤੁਸੀਂ,
ਵਾਹ ਜੀ ਵਾਹ, ਮਤਲਬ ਕਾਜੂ ਇਹ ਜਿਵੇਂ ਥੋੜੀ ਜਿਹੀ ਆਪਾਂ ਅਪਡੇਟ ਕਰਤੀ ਇਹ ਚੀਜ਼, ਹਨਾ?
ਅਪ ਅਪਡੇਟ ਕਰਤੀ। ਆਹ ਆਈਟਮ ਆ ਗਈ ਜੀ, ਉਸ ਤੋਂ ਬਾਅਦ ਆਹ ਆਈਟਮ ਆ ਗਈ, ਟ੍ਰੈਡੀਸ਼ਨਲ ਆ ਗਈਆਂ, ਆਹ ਆ ਗਈਆਂ, ਬਿਲਕੁਲ ਫੈਂਸੀ ਆਈਟਮ ਆ ਔਰ ਬਿਲਕੁਲ ਨਿਊ ਆਈਟਮਸ ਨੇ ਸਾਰੀਆਂ, ਫਰੈਸ਼ਲੀ ਪੈਕਡ ਨੇ, ਕੋਈ ਐਵੇਂ ਨਹੀਂ ਪੁਰਾਣਾ, ਸਾਰਾ ਆਪਣਾ ਆਪ ਦਾ ਡਰਾਈ ਫਰੂਟ ਆਪਾਂ ਖੁਦ ਪੈਕ ਕੀਤਾ ਹੋਇਆ ਸਾਰਾ।
ਅੱਛਾ, ਟ੍ਰੈਡੀਸ਼ਨਲ ਆ ਗਏ ਡਿਜ਼ਾਈਨ, ਹਨਾ? ਤੇ ਇੱਕ ਆਹ ਆਈਟਮ ਆ ਗਈ, ਨਿਊ ਆਈਟਮ ਨੇ, ਮਤਲਬ ਖੁਦ ਪੈਕ ਕੀਤਾ ਹੋਇਆ। ਦੇਖੋ ਜੀ, ਮਤਲਬ ਡਰਾਈ ਫਰੂਟ ਦੇ ਵਿੱਚ ਤਾਂ ਜਿਹੜਾ ਆਪਾਂ ਕਹਿ ਦਈਏ, ਮਤਲਬ ਇਹਨਾਂ ਦਾ ਕੋਈ ਮੇਲ ਹੀ ਨਹੀਂ ਦਿਵਾਲੀ ਦੇ ਉੱਪਰ।
ਆਹ ਦੇਖੋ,
ਬਹੁਤੇ ਦੁਕਾਨਾਂ ਨੂੰ ਤਾਂ ਇਹ ਸਪਲਾਈ ਕਰਦੇ ਨੇ ਹੋਲਸੇਲ ਰੇਟਾਂ ਦੇ ਉੱਪਰ। ਹੁਣ ਇਹ ਤਾਂ ਤੁਸੀਂ ਦਿਖਾਤੇ ਜੀ ਗਿਫਟ ਦੇਣ ਵਾਸਤੇ, ਹੁਣ ਜੇ ਕਿਸੇ ਨੇ ਘਰ ਵਾਸਤੇ ਲੈਣੇ ਨੇ ਕਿਲੋ ਦੋ ਕਿਲੋ, ਉਹ ਫਿਰ ਉਹ ਕੀ ਭਾਅ ਲਾ ਰਹੇ ਹੋ ਇਸ ਬਾਰੇ?
ਹਾਂਜੀ ਉਹ ਆਓ ਦਿਖਾਈਏ ਤੁਹਾਨੂੰ। ਪਹਿਲਾਂ ਤੁਹਾਨੂੰ ਬਦਾਮਾਂ ਤੋਂ ਹੀ ਸ਼ੁਰੂ ਕਰੀਏ ਆਪਾਂ।
ਅੱਛਾ,
ਮੇਨ ਬਦਾਮ ਆਈਟਮ ਆ ਗਈ, ਕੋਈ ਬਦਾਮ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਬਿਲਕੁਲ ਵਧੀਆ ਕੁਆਲਿਟੀ ਦੇ ਬਦਾਮ ਔਰ ਸਾਈਜ਼ ਦੇਖੋ।
ਕੀ ਬਾਤ ਹੈ, ਮਤਲਬ ਵਧੀਆ ਸਾਫ ਸੁਥਰਾ ਬਦਾਮ ਹੈ।
ਔਰ ਤੁਹਾਨੂੰ ਤੇਲ ਦਿਖਾਈਏ, ਆਹ ਚੱਕੋ ਬਦਾਮ, ਆਹ ਮਾਰੋ ਨੂੰ, ਲਓ
ਹੂੰ ਮਤਲਬ ਮਾਰਕੀਟ ਤੋਂ ਬਦਾਮ ਤਾਂ ਤੁਸੀਂ ਵੈਸੇ ਵੀ ਖਰੀਦਦੇ ਹੋ, ਇਹ ਦੇਖੋ ਜੀ ਤੇਲ ਵਾਲੇ ਬਦਾਮ ਨੇ, ਮਤਲਬ ਤੇਲ ਭਰਿਆ ਪਿਆ ਨਾ।
ਤੇਲ ਵਾਲੇ ਬਦਾਮ ਨੇ, ਆਹ ਲਓ ਦੁਬਾਰਾ ਲਓ, ਜਿਹੜਾ ਜਿਹੜਾ ਮਰਜ਼ੀ ਚੱਕੋ, ਜਿਹੜੇ ਮਰਜ਼ੀ ਚ ਮਾਰੋ ਨੂੰ, ਇਹ ਚੋਂ ਵੀ ਲਓ ਲਓ ਲਓ।
ਬਾਈ ਇੱਕ ਦੋ ਵਾਰੀ ਹੋਰ ਮਾਰ ਕੇ ਦਿਖਾ ਦਿਓ। ਕੀ ਬਾਤ ਹੈ, ਤੇਲ ਦੇਖੋ ਕਿੰਨੀ ਅੱਛੀ, ਜਿਹੜੀ ਜਿਹੜੇ ਮਰ ਇਹ ਚੋਂ ਵੀ ਮਾਰ ਕੇ ਦਿਖਾ ਦਿਓ, ਇਹ ਚੋਂ ਵੀ ਕੱਢ ਕੇ ਦਿਖਾ ਦਿਓ, ਕੋਈ ਭੁਲੇਖਾ ਨਾ ਰਹਿ ਜਾਵੇ, ਭੁਲੇਖਾ ਆਪਾਂ ਦੂਰ ਕਰ ਦਈਏ ਸਾਰਾ।
ਆ ਪਹਿਲਾਂ ਆਪਾਂ ਕਰੀਏ ਸਾਂ, ਲਓ ਜੀ ਲਓ, ਬਿਲਕੁਲ ਤੇਲ ਵਾਲਾ, ਆਪਾਂ ਕਹਿੰਦੇ ਬਦਾਮ ਤੇਲ ਕੱਢੇ ਹੋਏ ਨੇ, ਪੂਰੇ ਤੇਲ ਵਾਲੇ ਬਦਾਮ ਨੇ।
ਦੇਖੋ ਜੀ, ਨੌ ਮਾਰਦੇ ਨੇ ਨਾਲ ਦੀ ਨਾਲ, ਤੇਲ ਵਾਲੇ ਬਦਾਮ ਨੇ,
ਹੁਣ ਤੁਹਾਨੂੰ ਦਿਵਾਲੀ ਵਾਲੇ ਅਖਰੋਟ ਦਿਖਾਈਏ, ਅਖਰੋਟਾਂ ਦਾ ਸਾਈਜ਼ ਦਿਖਾਈਏ।
ਤੇਲ ਵਾਲੇ ਬਦਾਮ ਆ ਗਏ।
ਆਹ ਦੇਖੋ ਜੰਬੋ ਬੋਲ ਜਿੰਨੇ ਅਖਰੋਟ ਨੇ, ਔਰ ਟੁੱਟਣਗੇ ਕਿਵੇਂ?
ਬੱਲੇ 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 ਬੱਲੇ, ਬਾਲ ਜਿੱਡੇ ਜਿੱਡੇ ਖਰੋਟ ਨੇ
ਆਹ ਰੱਖਿਆ, ਲੈ
ਨਾਲ ਦੀ ਨਾਲ। ਕੀ ਬਾਤ ਹੈ, ਕੀ ਬਾਤ ਹੈ।
ਅਖਰੋਟਾਂ, ਇਹ ਮੂੰਗਫਲੀਆਂ ਵਾਂਗੂ ਅਖਰੋਟ ਖਾਓ ਐਤਕੀ ਤੁਸੀਂ। ਲਓ, ਥੋੜਾ ਜ਼ਿਆਦਾ ਹੀ ਥੋੜਾ ਜ਼ੋਰ ਲੱਗ ਗਿਆ,
ਲਓ ਜੀ, ਇਹ ਮਤਲਬ ਬਿਲਕੁਲ ਐਂ ਸਮਝ ਲਓ ਕਾਗਜ਼ੀ, ਜਿਹਨੂੰ ਆਪਾਂ ਕਹਿ ਰਹੇ ਹਾਂ ਕਾਗਜ਼ੀ ਆਈਟਮਾਂ ਨੇ, ਮੂੰਗਫਲੀਆਂ ਵਾਂਗੂ।
ਕਾਗਜ਼ੀ ਕਹਿ ਦਿੰਦੇ ਆ, ਮੂੰਗਫਲੀਆਂ ਵਾਂਗੂ ਅਖਰੋਟ ਖਾਣਾ। ਔਰ ਵਾਈਟ ਗਿਰੀ, ਗਿਰੀ ਦਿਖਾਈਏ ਤੁਹਾਨੂੰ ਇਹਦੀ। ਲਓ, ਕੋਈ ਪੀਸ ਖਰਾਬ ਨਹੀਂ ਨਿਕਲਣਾ। ਔਰ ਗਿਰੀ ਦੇਖੋ, ਸਾਈਜ਼ ਦੇਖੋ,
ਗਿਰੀ ਦੇਖੋ ਜੀ ਕਿੱਡੀ ਕਿੱਡੀ ਘੈਂਟ ਗਿਰੀ ਹੈ, ਹਨਾ? ਅੱਛਾ, ਪੀਸ ਖਰਾਬ ਨਹੀਂ ਨਿਕਲਦਾ, ਉਹਦੀ ਗਾਰੰਟੀ ਹੈ।
ਪੀਸ ਖਰਾਬ ਨਹੀਂ ਨਿਕਲਦਾ, ਉਹਦੀ ਗਾਰੰਟੀ ਹੈ।
ਇਹ ਵੱਡੀ ਸਾਈਜ਼ ਚ ਆ ਕੇ ਛੋਟੇ ਸਾਈਜ਼ ਦੇ ਵਿੱਚ ਵੀ ਲੈਣੇ ਨੇ।
ਇਹ ਮੀਡੀਅਮ ਸਾਈਜ਼ 'ਚ ਆ ਗਏ, ਕਾਗਜ਼ੀ ਇਹ ਵੀ ਨੇ, ਹੱਥ ਨਾਲ ਇਹ ਵੀ ਟੁੱਟਣਗੇ।
ਠੀਕ ਹੈ ਜੀ,
ਆਹ ਚੱਕਿਆ, ਲਓ
ਗਿਰੀ ਇਹਦੀ ਵੀ ਚੈੱਕ ਕਰ ਲਓ ਜੀ, ਗਿਰੀ ਚੈੱਕ ਕਰੋ, ਵਾਈਟ ਚਿੱਟੀ ਗਿਰੀ ਬਿਲਕੁਲ ਨਿਕਲੀ ਆ।
ਬਿਲਕੁਲ ਵਾਈਟ ਗਿਰੀ ਹੈ।
ਦੇਖੋ ਗਿਰੀ ਚੈੱਕ ਕਰੋ ਜੀ।
ਲਓ ਜੀ, ਐਤਕੀ ਹੁਣ ਤੁਹਾਨੂੰ ਕਾਜੂ ਦਿਖਾਉਂਦੇ ਆ। ਬਾਜ਼ਾਰ 'ਚ ਤੁਸੀਂ ਨਾਰਮਲ ਕਾਜੂ ਖਰੀਦਦੇ ਹੋ, ਆਹ ਵਾਲਾ ਖਾਂਦੇ ਹੋ, ਖਰੀਦਦੇ ਹੋ, ਵਧੀਆ ਕਾਜੂ ਹੈ। ਹੁਣ ਤੁਹਾਨੂੰ ਆਪਣਾ ਸਪੈਸ਼ਲ ਕਾਜੂ ਦਿਖਾਉਂਦੇ ਹਾਂ ਅਸੀਂ ਸ਼੍ਰੀ ਰਾਮ ਡਿਪਾਰਟਮੈਂਟ, ਜਿਹੜਾ ਅਸੀਂ ਸਪੈਸ਼ਲ ਦੀਵਾਲੀ ਤੇ ਮੰਗਾਉਂਦੇ ਹਾਂ ਔਰ ਵੇਚਦੇ ਹਾਂ। ਆਹ ਕਾਜੂ ਇੱਕ ਆਹ ਰੱਖੋ ਜੀ, ਇੱਕ ਤੁਸੀਂ ਬਾਜ਼ਾਰ ਵਾਲਾ ਨਾਰਮਲ ਕਾਜੂ ਰੱਖੋ।
ਅੱਛਾ, ਦਿਖਾਓ ਤਾਂ ਦਿਖਾਓ,
ਲਓ,
ਸਾਈਜ਼ ਦਾ ਕੰਪੈਰੀਜ਼ਨ ਕਰ ਲਓ ਜੀ ਪਹਿਲਾਂ ਤਾਂ, ਧਿਆਨ ਨਾਲ ਦਿਖਾ ਦੀ ਵੀਰੇ।
ਇਹ ਇਹ ਅੱਧਾ ਵੀ ਨਹੀਂ ਜੀ ਜਿਹੜਾ ਤੁਸੀਂ ਲੈਂਦੇ ਹੋ, ਇਹ ਅੱਧਾ ਵੀ ਨਹੀਂ ਹੈਗਾ ਜਿਹੜਾ ਅਸੀਂ ਦਿੰਦੇ ਆ।
ਲਓ ਜੀ, ਕੀ ਬਾਤ ਹੈ, ਮਤਲਬ ਟੇਸਟ ਵਗੈਰਾ ਇਹਦਾ ਬੈਸਟ ਹੈ।
ਟੇਸਟ ਟੇਸਟ ਤੋਂ, ਕੁਆਲਿਟੀ ਤੋਂ, ਔਰ ਜਦੋਂ ਤੁਸੀਂ ਕਿਸੇ ਨੂੰ ਗਿਫਟ ਵੀ ਦੇਣਾ ਨਾ, ਅਗਲੇ ਦੀ ਰੂਹ ਖੁਸ਼ ਹੋ ਜੂ ਦੇਖ ਕੇ ਵੀ ਹਾਂ, ਕੁਝ ਆਇਆ।
ਕੋਈ ਪਿਸਤਾ ਦੇ ਵਿੱਚ ਵੀ, ਅੱਛਾ, ਪਿਸਤਾ ਦਾ ਵੀ ਸਾਈਜ਼ ਕੰਪੈਰੀਜ਼ਨ ਕਰਕੇ ਦਿਖਾਓਗੇ?
ਪਿਸਤੇ ਦਾ ਵੀ ਸਾਈਜ਼ ਕੰਪੈਰੀਜ਼ਨ ਦਿਖਾਵਾਂਗੇ। ਪਿਸਤਾ ਤੁਸੀਂ
ਆਹ ਜਿਹੜਾ ਨਾਰਮਲ ਸਾਈਜ਼ ਆਪਾਂ ਬਾਏ ਕਰਦੇ ਆ, ਇਹਦਾ ਆਪਾਂ ਇੱਕ ਪੀਸ ਰੱਖ ਲੈਂਦੇ ਆ।
ਔਰ ਇੱਕ ਆਹ ਰੱਖੋ ਜੀ।
ਲਓ ਜੀ, ਪਿਸਤੇ ਦੇ ਸਾਈਜ਼ ਦਾ ਕੰਪੈਰੀਜ਼ਨ ਕਰ ਲਓ।
ਇਹ ਅੱਧ ਵੀ ਨਹੀਂ ਜਿਹੜਾ ਅਸੀਂ ਸਾਈਜ਼ ਤੁਹਾਨੂੰ ਔਰ ਕੁਆਲਿਟੀ ਦੇ ਰਹੇ ਹਾਂ, ਇਹ ਤੋਂ ਅੱਧ ਵੀ ਨਹੀਂ ਜਿਹੜਾ ਅਸੀਂ ਬਾਜ਼ਾਰ 'ਚ ਲੈਂਦੇ ਹਾਂ।
ਕਿਆ ਦੇਖੋ ਜੀ, ਕਿਆ ਅੱਛੀ ਕੁਆਲਿਟੀ ਦਾ ਜਿਹੜਾ ਪਿਸਤਾ।
ਇੰਡੀਅਨ ਗਿਰੀ ਆ ਸਨੋ ਵਾਈਟ, ਇੰਨੀ ਵਾਈਟ ਗਿਰੀ ਇੰਡੀਅਨ ਅਸੀਂ ਵੀ ਨਹੀਂ ਦੇਖੀ, ਅਸੀਂ ਵੀ ਲੈ ਕੇ ਆਏ ਐਤਕੀ।
ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਜੀ, ਚੈੱਕ ਕਰ ਲਓ ਸਮਾਰ ਕੇ। ਦੇਖੋ ਜੀ, ਮਤਲਬ ਅਸੀਂ ਵੀ ਇਹਨਾਂ ਤੋਂ ਲੈ ਕੇ ਗਏ ਆ ਤੇ ਬਾਈ ਹੁਣੀ ਕਹਿੰਦੇ ਵੀ ਦੇਖੋ ਬਿਲਕੁਲ ਚਿੱਟੀ ਗਿਰੀ।
ਆਹ ਨਾਰਮਲ ਗਿਰੀ ਹੈ ਜਿਹੜੀ ਤੁਸੀਂ ਬਾਜ਼ਾਰ 'ਚ ਆਪਾਂ ਲੈਂਦੇ ਆ ਇੰਡੀਅਨ, ਜਿਹੜੇ ਖਾਂਦੇ ਨੇ ਪਤਾ।
ਠੀਕ ਹੈ, ਕੰਪੈਰੀਜ਼ਨ ਕਰ ਲਓ ਇਹਨਾਂ ਦਾ।
ਔਰ ਆਹ ਇੰਡੀ ਆਹ ਗਿਰੀ ਦੇਖੋ ਇੰਡੀਅਨ
ਕਿਆ ਬਾਤ ਹੈ, ਸਾਈਜ਼ ਦਾ, ਕਲਰ ਦਾ ਕੰਪੈਰੀਜ਼ਨ ਕਰ ਸਕਦੇ ਹੋ ਤੁਸੀਂ। ਠੀਕ ਹੈ ਵੀਰੇ,
ਚਿੱਲੀ ਵਾਲੀ ਗਿਰੀ। ਬਾਕੀ ਚਿੱਲੀ ਵਾਲੀ ਗਿਰੀ ਜਿਹੜੀ ਆਹ ਅਖਰੋਟਾਂ ਦੀ ਹੈ, ਉਹ ਤੁਹਾਨੂੰ ਨਾਰਮਲ ਮਿਲ ਜੂਗੀ। ਪਰ ਆਹ ਚੀਜ਼ਾਂ
ਮਤਲਬ ਨਾਰਮਲ ਆਈਟਮਾਂ ਜਿਹੜੀਆਂ ਮਿਲਦੀਆਂ ਨੇ, ਉਹ ਤਾਂ ਤੁਹਾਨੂੰ ਇੱਥੋਂ ਮਿਲਣੀਆਂ ਹੀ ਮਿਲਣੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਕੋਲੇ ਬੈਸਟ ਕੁਆਲਿਟੀ ਵਾਲੀਆਂ ਆਈਟਮਾਂ ਜਿਹੜੇ ਖਾਸ ਕਰਕੇ ਦੀਵਾਲੀ ਕਰਕੇ ਆਪਾਂ ਨੇ ਮੰਗਾਈਆਂ।
ਜਿਹੜੇ ਦੀਵਾਲੀ ਦੇ ਇਹ ਵੀਆਈਪੀ ਆਈਟਮਾਂ ਨੇ, ਦੇਖੋ ਆਪ ਵੀ ਖਾਓ, ਅਸੀਂ ਐਵੇਂ ਨਹੀਂ ਕਹਿੰਦੇ ਗਿਫਟ ਦਿਓ, ਇਹ ਚੀਜ਼ਾਂ ਆਪ ਵੀ ਖਾਣ ਵਾਲੀਆਂ ਨੇ।
ਹੂੰ ਹੂੰ ਹੂੰ
ਦੇਖੋ, ਸਾਲ 'ਚ ਇੱਕ ਵਾਰ ਤਿਉਹਾਰ ਹੈ ਤਾਂ ਇੱਕ ਵਾਰ ਤੁਸੀਂ ਕਾਜੂ ਲੈ ਕੇ ਜਾਓ, ਤੁਹਾਨੂੰ ਆਪ ਪਤਾ ਲੱਗੂਗੀ ਕੁਆਲਿਟੀ ਦਾ ਫਰਕ ਕੀ ਹੈ, ਟੇਸਟ ਦਾ ਕੀ ਫਰਕ।
ਸਹੀ। ਤੇ ਫਿਰ ਹੁਣ ਕਰਿਆਨੇ ਦੇ ਵਿੱਚ ਕੀ ਫਾਇਦਾ ਕਰ ਰਹੇ ਹੋ ਜੀ?
ਤੋ ਕਰਿਆਨੇ ਲਈ ਅਸੀਂ ਤੁਹਾਡੇ ਲਈ ਸਪੈਸ਼ਲ ਤੀਹ ਤਰੀਕ ਤੱਕ ਸਪੈਸ਼ਲ ਆਫਰ ਲਾਏ ਨੇ।
ਠੀਕ ਹੈ ਜੀ,
ਹੋਲਸੇਲ ਲੈ ਜਾਓ, ਰਿਟੇਲ ਲੈ ਜਾਓ, ਦੁਕਾਨਦਾਰ ਭਰਾ ਜਿੰਨਾ ਆਣ ਉਨਾ ਲੈ ਜਾਣ।
ਠੀਕ ਹੈ,
ਨੰਬਰ ਇੱਕ ਸਾਬਣ ਇੱਕ ਸੌ ਪੰਤਾਲੀ ਐਮ ਆਰ ਪੀ, ਘਰੇ ਯੂਜ਼ ਔਰ ਨੋਰ ਰੈਗੂਲਰ ਆਈਟਮ ਸੌ ਰੁਪਏ ਦਾ, ਇੱਕ ਸੌ ਪੰਤਾਲੀ ਵਾਲਾ ਸੌ ਰੁਪੀਸ, ਸੌ ਰੁਪਏ ਦੇ ਵਿੱਚ।
ਮਤਲਬ ਘਰੇ ਯੂਜ਼ ਕਰਨ ਵਾਲੀ ਆਈਟਮ ਹੈ ਸਭ ਤੋਂ ਵੱਧ। ਠੀਕ ਹੈ, ਸੌ ਰੁਪਏ ਦੇ ਵਿੱਚ। ਕੀ ਬਾਤ ਹੈ, ਕੀ ਬਾਤ।
ਹੈਡ ਐਂਡ ਸ਼ੋਲਡਰ ਇੱਕ ਨਾਲ ਇੱਕ ਤਾਂ ਤੁਸੀਂ ਲੈਂਦੇ ਹੀ ਹੋ, ਆਮ ਹੋ ਗਈ ਗੱਲ, ਇੱਕ ਨਾਲ ਦੋ ਚੱਕੋ ਤੀਹ ਤਰੀਕ ਤੱਕ।
ਹਾਂ, ਬਾਜ਼ਾਰ ਚ ਇੱਕ ਨਾ ਇੱਕ, ਹਾਂ,
ਲਓ ਜੀ, ਦੋ ਫ੍ਰੀ, ਦੋ ਫ੍ਰੀ ਤੀਹ ਤਰੀਕ ਤੱਕ।
ਮਤਲਬ ਇੱਕ ਖਰੀਦਣ ਆਓ ਤੇ ਤਿੰਨ ਲੈ ਕੇ ਜਾਓ। ਕੀ ਬਾਤ ਹੈ, ਦੋ ਬਿਲਕੁਲ ਫ੍ਰੀ ਦੇਣੇ ਦੇ ਨਾਲ। ਠੀਕ ਹੈ ਜੀ,
ਹੋਰ ਚੱਕੋ ਜੀ, ਡਾਬਰ ਆਮਲਾ ਹੇਅਰ ਆਇਲ ਇੱਕ ਨਾਲ ਇੱਕ ਫ੍ਰੀ। ਲਓ ਜੀ,
ਮਤਲਬ ਐਮ ਆਰ ਪੀ ਪ੍ਰਾਈਸ ਇੱਕ ਦਾ ਦੇਣਾ ਤੇ ਇੱਕ ਨਾਲ ਫ੍ਰੀ ਲੈ ਕੇ ਜਾਣਾ।
ਇੱਕ ਨਾਲ ਫ੍ਰੀ ਤੁਹਾਡੇ ਲਈ।
ਕੀ ਬਾਤ ਹੈ, ਕੀ ਬਾਤ ਹੈ।
ਬਜਾਜ ਆਲਮੰਡ, ਸਾਰੇ ਬ੍ਰਾਂਡ 'ਚ ਕੋਈ ਦੇਸੀ ਨਹੀਂ, ਇੱਕ ਨਾਲ ਇੱਕ ਫ੍ਰੀ, ਇੱਕ ਲੈ ਕੇ ਜਾਓ।
ਦੇਸੀ ਕੋਈ ਚੀਜ਼ ਨਹੀਂ ਹੈਗੀ, ਮਤਲਬ ਇੱਕ ਲੈਣ ਆਓ ਤੇ ਇੱਕ ਲੈ ਕੇ ਜਾਓ। ਮਤਲਬ ਇਹ ਉਹ ਆਈਟਮਾਂ ਨੇ ਜਿਹਤੇ ਵੱਡੇ ਵੱਡੇ ਮਾਲ ਵੀ ਆਫਰ ਨਹੀਂ ਲਾਉਂਦੇ।
ਨਹੀਂ ਜੀ, ਇਹ ਕਿਤੇ ਮਿਲ ਹੀ ਨਹੀਂ ਸਕਦੇ ਤੁਹਾਨੂੰ ਆਫਰ।
ਅਗਲਾ ਕਹਿੰਦਾ ਵੀ ਤੇਲ ਸਾਬਣ ਤੇ ਨਹੀਂ ਹੈਗਾ ਜੀ, ਬਾਕੀ ਆਫਰ ਨੇ। ਤੇ ਇੱਥੇ ਤੁਹਾਨੂੰ ਤੇਲ ਸਾਬਣ ਡੇਲੀ ਦੀਆਂ ਯੂਜ਼ ਹੋਣ ਵਾਲੀਆਂ ਆਈਟਮਾਂ ਨੇ। ਹੋਰ ਅਗਰ ਸਰਫ ਸਰਫ ਤੇ ਕੋਈ ਆਫਰ ਹੈਗੀ ਆ?
ਹੋਰ ਸਰਫ ਐਕਟਿਵ ਵੀਲ ਸੱਤਰ ਰੁਪਏ ਕਿਲੋ ਖਰੀਦਦੇ ਹੋ ਜੀ, ਚਾਰ ਕਿਲੋ ਦੋ ਸੌ ਅੱਸੀ ਦਾ ਬਣਦਾ, ਦੋ ਸੌ ਚਾਲੀ ਮਿਲ ਜੂ, ਦੋ ਸੌ ਮਿਲ ਜੂ, ਸਾਡੇ ਕੋਲ ਇੱਕ ਸੌ ਨੱਬੇ ਰੁਪਏ ਦਾ ਚਾਰ ਕਿਲੋ ਤੀਹ ਤਰੀਕ ਤੱਕ, ਇੱਕ ਸੌ ਨੱਬੇ ਰੁਪਏ ਦਾ।
ਹਾਂ, ਚਾਰ ਕਿਲੋ ਦਾ ਬੈਗ ਇੱਕ ਸੌ ਨੱਬੇ ਰੁਪਏ ਦਾ। ਕੀ ਬਾਤ ਹੈ, ਕੀ ਬਾਤ ਹੈ।
ਟਾਈਡ ਸਰਫ ਚਾਰ ਕਿਲੋ ਨਾਲ ਕਿਲੋ ਫ੍ਰੀ, ਪੰਜ ਕਿਲੋ ਦਾ ਪੈਕੇਟ ਪੰਜ ਸੌ ਸਾਢੇ ਪੰਜ ਸੌ ਲੈਂਦੇ ਹੋ ਜੀ, ਚਾਰ ਸੌ ਵੀਹ ਰੁਪਏ ਦਾ।
ਠੀਕ ਹੈ, ਹਾਂਜੀ, ਚਾਰ ਸੌ ਵੀਹ ਰੁਪਏ ਦੇ ਵਿੱਚ ਮਿਲਣਾ, ਦੇਖ ਲਓ ਜੀ।
ਹੋਰ ਦੱਸੋ। ਲਿਕੁਇਡ ਪੰਜ ਲੀਟਰ, ਪਹਿਲੀ ਗੱਲ ਤਾਂ ਮਿਲਣਾ ਹੀ ਨਹੀਂ, ਅੱਧਾ ਲੀਟਰ ਇੱਕ ਲੀਟਰ ਨਹੀਂ ਮਿਲਦੀ, ਬਹੁਤ ਘੱਟ ਮਿਲੂਗੀ।
ਪੰਜ ਲੀਟਰ ਦੀ ਪੈਕਿੰਗ ਮਿਲਦੀ ਨਹੀਂ ਹੈਗੀ। ਹਾਂ, ਠੀਕ ਹੈ,
ਤੁਹਾਡੇ ਫਾਇਦੇ ਲਈ ਨੌ ਸੌ ਤੀਹ ਐਮ ਆਰ ਪੀ, ਕਿੰਨੇ ਦਾ
ਠੀਕ ਹੈ। ਐਮ ਆਰ ਪੀ ਚੈੱਕ ਵੀ ਕਰ ਲਓ, ਨੌ ਸੌ ਤੀਹ ਲੱਗੀ ਹੋਈ ਆ। ਲਓ ਜੀ, ਦੇਖੋ, ਆਪਾਂ ਕਿੰਨੇ ਦਾ ਦੇ ਦੇਣਾ ਫਿਰ?
ਆਪਾਂ ਦੇਣਾ? ਸਾਢੇ ਸੱਤ ਸੌ ਦਾ, ਸਾਢੇ ਸੱਤ ਸੌ ਦਾ, ਡੇਢ ਸੌ ਰੁਪਏ ਲੀਟਰ ਰਹਿ ਗਿਆ।
ਸਾਢੇ ਸੱਤ ਸੌ ਦਾ ਦੇ ਦੇਣਾ। ਕਿਆ ਬਾਤ ਆ, ਕਿਆ ਬਾਤ ਹੈ।
ਦੂਜਾ ਲੈਂਦੇ ਹੋ ਇੱਕ ਸੌ ਨੜਿਨਵੇਂ ਦਾ, ਦੋ ਸੌ ਦਾ, ਸਾਢੇ ਸੱਤ ਸੌ ਐਮ ਐਲ ਆਉਂਦਾ ਵਿਮ ਦਾ ਹੀ, ਦੇਸੀ ਨਾਲੋਂ ਵੀ ਸਸਤਾ।
ਹੂੰ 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 ਇਹ ਜਿਹੜੀਆਂ ਸਾਰੀਆਂ ਆਫਰ, ਇੱਕ ਚੀਜ਼ ਨੋਟ ਕਰ ਲਿਓ, ਸਾਰੀਆਂ ਆਫਰ ਇਹ ਉਹ ਬ੍ਰਾਂਡ ਨੇ ਜਿਹੜੇ ਬਹੁਤ ਕਾਮਨ ਬ੍ਰਾਂਡ ਨੇ, ਜਿਹੜੇ ਆਪਾਂ ਅਕਸਰ ਯੂਜ਼ ਕਰਦੇ ਆ। ਇਹ ਨਹੀਂ ਹੈਗੇ ਵੀ ਕੋਈ ਦੇਸੀ ਮਾਲ ਦੇ ਉੱਪਰ ਆਫਰ। ਹੁਣ ਸਾਰਾ ਸਮਾਨ, ਮਾਲ ਤਾਂ ਆਪਣੇ ਕੋਲ ਬਹੁਤ ਆ, ਦਿਵਾਲੀ ਮੌਕੇ ਫਿਰ ਸਾਰੇ ਮਾਲ 'ਚ ਫਾਇਦਾ ਕਰਦੇ ਆ।
ਸਾਰੇ ਮਾਲ 'ਚ ਹੀ ਫਾਇਦਾ ਕਰਾਂਗੇ। ਤੁਸੀਂ ਇੱਧਰੋਂ ਸ਼ੁਰੂ ਕਰੋ, ਗਿਫਟ ਪੈਕਿੰਗ ਨੇ ਵੀਹ percent less on M R P,
ਮਤਲਬ ਗਿਫਟ ਪੈਕਿੰਗ ਦੇਣੀ ਆ, ਵੀਹ ਪਰਸੈਂਟ ਇਹਦੇ ਤੇ ਲੈਸ ਮਿਲ ਜਾਣਾ।
ਵੀਹ ਪਰਸੈਂਟ ਲੈਸ ਮਿਲਿਆ। ਸਰਫ ਆ ਗਏ ਜੀ, Ariel, Surf Excel, top load, ਸਾਢੇ ਚਾਰ ਸੌ ਰੁਪਏ ਤੇ ਲੈਸ ਐਮ ਆਰ ਪੀ ਤੇ,
ਠੀਕ ਹੈ ਜੀ, ਐਮ ਆਰ ਪੀ ਤੇ ਇਹਦੇ ਤੇ ਲੈਸ ਹੋ ਜਾਣਾ। ਬ੍ਰਾਂਡ ਟੌਪ ਦੇ ਬ੍ਰਾਂਡ ਨੇ ਜੀ ਇਹ, ਠੀਕ ਹੈ ਜੀ।
ਬ੍ਰਾਂਡ ਟੌਪ ਬ੍ਰਾਂਡ।
ਉਸ ਤੋਂ ਇਲਾਵਾ ਜੇ ਗੱਲ ਕਰ ਲਈਏ ਘਰੇਲੂ ਯੂਜ਼ ਹੋਣ ਵਾਲੀਆਂ ਸਾਰੀਆਂ ਆਈਟਮਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਨਾ। ਕੋਈ ਵੀ ਆਈਟਮ ਤੁਸੀਂ ਲੈਣੀ ਆ ਕਰਿਆਨੇ ਦੀ, A to Z ਆਈਟਮਾਂ ਜਿਹੜੀਆਂ ਇਹਨਾਂ ਕੋਲੇ ਮਿਲਦੀਆਂ ਨੇ। ਆਪਾਂ ਮੋਟੀ ਮੋਟੀ ਆਈਟਮਾਂ ਦੀ ਗੱਲ ਕਰ ਲੈਂਦੇ ਹਾਂ ਕਿ ਚਾਹ ਤੇ ਚਾਹ ਤੇ ਤਾਂ ਨਹੀਂ ਸਕੀਮਾਂ ਲਾਈਆਂ ਹੋਣੀਆਂ ਜੀ?
ਚਾਹ ਤੇ ਵੀ ਲਾਈਆਂ ਜੀ, ਰੈੱਡ ਲੇਬਲ ਲੈ ਜਾਓ, ਤਾਜ ਮਹਿਲ ਲੈ ਜਾਓ, ਕਿਲੋ ਇੱਕ ਸੌ ਅੱਸੀ ਰੁਪਏ ਲੈਸ ਔਨ ਐਮ ਆਰ ਪੀ। ਹੁਣ
ਤਾਜ ਮਹਿਲ ਰੈੱਡ ਲੇਬਲ ਤੇ ਤਾਂ ਮਿਲਣਾ ਹੀ ਮਿਲਣਾ ਆਫ, ਬਾਕੀ ਸਾਰੀਆਂ ਤੇ ਜਿਹੜਾ ਹੈਗਾ ਤੁਹਾਨੂੰ ਆਫ ਮਿਲਣਾ ਹਨਾ ਜੀ।
ਆਫ ਮਿਲ ਰਹੀ ਸਾਰੀ। ਸਾਬਣ, ਨਹਾਉਣ ਵਾਲੀ ਸਾਬਣ ਆ ਗਈ ਜੀ, ਭਾਂਡੇ ਵਾਲੀ ਆ ਗਈ, ਨਹਾਉਣ ਵਾਲੀ ਤੇ ਜੀਐਸਟੀ ਜਿਵੇਂ ਤੁਹਾਨੂੰ ਪਤਾ ਘਟੇ ਨੇ, ਸਾਰਿਆਂ ਤੇ ਹੀ ਆਫ ਲਾਇਆ ਹੋਇਆ।
ਠੀਕ ਹੈ, ਠੀਕ ਹੈ।
ਸ਼ੈਂਪੂਆਂ ਤੇ, ਤੇਲ ਤੇ, ਕੋਈ ਮਰਜ਼ੀ ਆਈਟਮ ਲੈ ਲਓ, ਹਰੇਕ ਆਈਟਮ ਤੁਹਾਨੂੰ ਆਫਰ 'ਚ ਔਰ ਸਸਤੇ ਰੇਟਾਂ ਤੇ ਆਪਣੇ ਕੋਲ ਮਿਲੂਗੀ,
ਸਸਤੇ ਰੇਟਾਂ ਦਾ ਮਤਲਬ ਜਿਹੜਾ ਵੀ ਆਪਾਂ ਦੇਖ ਲਈਏ ਹੋਲਸੇਲ ਰੇਟਾਂ ਦੇ ਉੱਪਰ ਤੁਹਾਨੂੰ ਦਿਵਾਲੀ ਤੱਕ ਤਾਂ ਖਾਸ ਤੌਰ ਤੇ ਮਿਲਣੇ ਨੇ। ਵੈਸੇ ਵੀ ਸਾਰਾ ਸਾਲ ਇਹਨਾਂ ਦੇ ਜਿਹੜੇ ਰੇਟ ਨੇ ਉਹ ਆਮ ਨਾਲੋਂ ਜਿਹੜੇ ਹੈਗੇ ਨੇ ਘੱਟ ਹੀ ਹੁੰਦੇ ਨੇ।
ਘੱਟ ਹੀ ਮਿਲਣੀ। ਉਸ ਤੋਂ ਇਲਾਵਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਜਿਵੇਂ ਹੀ ਜੀਐਸਟੀ ਘਟਿਆ ਬਾਈ ਤਰੀਕ ਨੂੰ, ਤੁਹਾਨੇ ਕਿਤੇ ਨੋਟਿਸ ਕੀਤਾ ਹੋਵੇ ਨਾ ਕੀਤਾ ਹੋਵੇ, ਸਾਡੀ ਪਹਿਲਾਂ ਉਧਰ ਲਿਸਟ ਲੱਗ ਗਈ ਕਸਟਮਰ ਨੂੰ ਇਨਫੋਰਮੇਸ਼ਨ ਦੇਣ ਲਈ ਕਿ ਕਿਹੜੀ ਕਿਹੜੀ ਆਈਟਮ ਤੇ ਕੀ ਰੇਟ ਘਟਿਆ ਔਰ ਕੀ ਉਹਨਾਂ ਨੂੰ ਬੈਨੀਫਿਟ ਹੋਇਆ।
ਠੀਕ ਹੈ, ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਆ ਲਓ ਜੀ, ਜੀਐਸਟੀ ਦੀ ਪ੍ਰੋਪਰ ਲਿਸਟ ਲੱਗੀ ਹੋਈ ਹੈ, ਜਿਹੜੇ ਘਰਾਂ 'ਚ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ ਸਾਰੀਆਂ ਤੇ ਜਿੰਨੀ ਜਿੰਨੀ ਛੂਟ ਲੱਗੀ ਆ ਸਾਰੀ ਸਾਰੀ ਇਹਨਾਂ ਨੇ ਲਿਖ ਕੇ ਲਾਈ ਹੋਈ ਆ। ਤੇ ਹੁਣ ਆਹ ਕੀ ਫੜੀ ਫਿਰਦੇ ਹੋ ਹੱਥ ਦੇ ਵਿੱਚ?
ਇਹ ਸਾਡਾ ਸਪੈਸ਼ਲ ਹੈ ਜੀ। ਅੱਜ ਕੱਲ੍ਹ ਜਿਵੇਂ ਲੋਕਾਂ ਨੇ ਨਾ ਆਪਾਂ ਬਾਜਰੇ ਦਾ ਆਟਾ, ਜੌਆਂ ਦਾ ਆਟਾ, ਕੱਲਾ ਕੱਲਾ ਆਟਾ ਖਾਂਦੇ ਹਾਂ, ਉਹਦੇ ਲਈ ਮਲਟੀਗ੍ਰੇਨ ਆਟਾ ਤਿਆਰ ਕੀਤਾ ਬਿਨਾਂ ਕਣਕ ਤੋਂ।
ਠੀਕ ਹੈ ਜੀ,
ਪਹਿਲੀ ਚੀਜ਼ ਇਹ 'ਚ ਕਣਕ ਨਹੀਂ, ਚਨਾ, ਜੌਂ, ਰਾਗੀ, ਸੋਇਆਬੀਨ, ਬਾਜਰਾ, ਕੋਦਰਾ, ਜਵਾਰ, ਸੱਤ ਆਈਟਮਾਂ ਪਾ ਕੇ ਆਟਾ ਤਿਆਰ ਕੀਤਾ ਹੋਇਆ ਜੀ।
ਮਤਲਬ ਠੀਕ ਹੈ,
ਔਰ ਬੈਸਟ ਆਈਟਮ ਹੈ ਅੱਜ ਦੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਮਿਲਟਸ ਖਾਣੇ ਆ ਹੋਰ ਖਾਣੇ ਆ, ਬਿਲਕੁਲ ਸਭ ਤੋਂ ਬੈਸਟ ਆਈਟਮ।
ਮਲਟੀਗ੍ਰੇਨ ਆਈਟਮ। ਬਾਈ ਨੇ ਤਾਂ ਆਫਰਾਂ ਬਾਰੇ ਦੱਸਤਾ ਤੇ ਆਪਣੀਆਂ ਚੀਜ਼ਾਂ ਨੂੰ ਸਰਾਹਤਾ, ਤੇ ਹੁਣ ਦੇਖਦੇ ਆਂ ਵੀ ਜਿਹੜੇ ਕਸਟਮਰ ਨੇ ਇੱਥੇ ਉਹ ਕੀ ਕਹਿੰਦੇ ਨੇ ਇਹਦੇ ਬਾਰੇ। ਤੇ ਬਾਈ ਜੀ ਸਾਡੇ ਨਾਲ ਜੁੜੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਕੀ ਨਾਮ ਆ, ਕਿਹੜੇ ਪਿੰਡ ਤੋਂ ਆਏ ਹੋ ਔਰ ਕਿਹੜੇ ਪਿੰਡ ਤੋਂ ਆਏ ਹੋ ਜੀ?
ਬਲਵਿੰਦਰ ਸਿੰਘ ਹੈ ਜੀ ਹਮਾਰਾ ਨਾਮ। ਆਹੀ ਰਵਿਦਾਸ ਨਗਰ, Malerkotla.
Malerkotla ਤੋਂ ਆਏ ਹੋ। ਤੇ ਕਿੰਨੇ ਕੁ ਟਾਈਮ ਤੋਂ ਜਿਹੜੇ ਹੈਗੇ ਆ ਇਹਨਾਂ ਤੋਂ ਤੁਸੀਂ ਸ਼ਾਪਿੰਗ ਕਰਦੇ ਹੋ?
ਸਾਨੂੰ ਪੰਜਾਹ ਸਾਲ ਹੋ ਗਏ ਜੀ।
ਅੱਛਾ, ਪੰਜਾਹ ਸਾਲ ਤੋਂ ਇਹਨਾਂ ਨਾਲ ਜੁੜੇ ਹੋਏ ਹੋ।
ਇਹਨਾਂ ਨਾਲ ਜੁੜੇ ਹੋਏ ਹਾਂ।
ਤੇ ਮਤਲਬ ਡੀਲਿੰਗ ਕਿਵੇਂ ਦੀ ਲੱਗਦੀ ਹੈ ਇਹਨਾਂ ਦੀ?
ਡੀਲਿੰਗ ਬਹੁਤ ਵਧੀਆ ਜੀ ਇਹਨਾਂ ਦੀ।
ਤੇ ਜਿਹੜੀਆਂ ਚੀਜ਼ਾਂ ਲੈ ਕੇ ਜਾਂਦੇ ਹੋ ਉਰੋਂ?
ਹਾਂਜੀ, ਸਾਫ ਸੁਥਰੀਆਂ ਨੇ ਚੀਜ਼ਾਂ, ਵਧੀਆ ਨੇ।
ਠੀਕ ਹੈ, ਵਧੀਆ ਚੀਜ਼ਾਂ ਨੇ।
ਹਾਂ, ਵਧੀਆ ਚੀਜ਼ਾਂ ਨੇ ਜੀ।
ਤੇ ਜੇ ਕਰਿਆਨਾ ਕਰੂਣਾ ਲੈਣ ਆਉਂਦੇ ਹੋ ਫਿਰ ਸਾਰਾ ਕੋਲ ਖੜਾ ਕੇ ਪੈਕ ਕਰਦੇ ਹੋ ਜਾਂ?
ਕੋਈ ਹਾਂਜੀ ਹਾਂਜੀ, ਸਾਰਾ ਕੋਲ ਪੈਕ ਕੀਤਾ ਹੋਵੇ ਹੋਵੇ ਉਹ ਵੀ ਸਾਫ ਸੁਥਰਾ ਜੀ ਸਾਰਾ।
ਅੱਛਾ, ਕੋਲ ਖੜਾ ਕੇ ਜੇ ਕਈ, ਅੱਛਾ ਉਹ ਵੀ ਸਾਫ ਸੁਥਰਾ।
ਹਾਂਜੀ,
ਤੇ ਜੇ ਆਪਾਂ ਰੇਟਾਂ ਰੂਟਾਂ ਦੀ ਗੱਲ ਕਰ ਲਈਏ, ਰੇਟ ਕਿਵੇਂ ਦੇ ਲੱਗਦੇ ਨੇ?
ਰੇਟ ਵੀ ਠੀਕ ਨੇ ਜੀ ਇਹਨਾਂ ਦੇ।
ਰੇਟ ਠੀਕ ਨੇ, ਠੀਕ ਹੈ ਜੀ, ਰੇਟ ਵੀ।
ਹਾਂਜੀ, ਰੇਟ ਕੋਈ ਜ਼ਿਆਦਾ ਨਹੀਂ ਹੈਗੇ।
ਤੇ ਜਿਹੜੇ ਹੁਣ ਲੋਕ ਦੇਖਦੇ ਨੇ ਵੀਡੀਓ ਰਾਹੀਂ ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਚੀਜ਼ ਸਾਫ ਸੁਥਰੀ ਹੈ ਜੀ, ਵਧੀਆ ਚੀਜ਼ ਹੈ। ਤੁਸੀਂ ਆਓ ਜ਼ਰੂਰ ਇੱਕ ਵਾਰੀ ਦੇਖੋ, ਵਰਤ ਕੇ।
ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਚੀਜ਼ਾਂ ਚੈੱਕ ਕਰਕੇ ਦੇਖੋ, ਬਾਕੀ ਆਈਟਮਾਂ ਬਾਰੇ ਤੁਹਾਨੂੰ ਖੁਦ ਪਤਾ ਲੱਗ ਜਾਏਗਾ।
ਹਾਂ ਹਾਂ, ਖੁਦ ਪਤਾ।
ਕਸਟਮਰ ਤਾਂ ਬਹੁਤ ਸੀ ਜਿਹੜੇ ਇਹਨਾਂ ਬਾਰੇ ਸਰਾਹ ਕੇ ਗਏ ਨੇ, ਪਰ ਕੈਮਰੇ ਮੂਹਰੇ ਆਉਣ ਤੋਂ ਅਗਲਾ ਡਰ ਜਾਂਦਾ। ਤੇ ਰਿਵਿਊ ਤੁਸੀਂ ਸੁਣ ਲਏ, ਬਾਕੀ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਕੇ ਦੱਸੋ, ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਇਹਨਾਂ ਦੀ ਡੀਲਿੰਗ ਤੇ ਇਹਨਾਂ ਦਾ ਸਮਾਨ। ਤੇ ਬਾਕੀ ਜ਼ਰੂਰ ਵਿਜ਼ਿਟ ਕਰਿਓ। ਐਡਰੈਸ ਫੇਰ ਦੱਸ ਦਿੰਦੇ ਆ ਜੀ, ਸੱਟਾ ਚੌਂਕ ਤੋਂ ਜਦੋਂ ਆਪਾਂ ਜਾਂਦੇ ਆ ਸਾਹਿਬ ਦਾ ਸਕੂਲ ਵੱਲ ਨੂੰ ਤਾਂ ਰਸਤੇ ਦੇ ਵਿੱਚ ਤੁਹਾਨੂੰ ਦਿਖ ਜਾਣਾ, ਭੀੜ ਜੀ ਦਿਖ ਜਾਣੀ ਆ, Sree Ram Departmental Store. ਜ਼ਰੂਰ ਪਹੁੰਚੋ ਇਸ ਦਿਵਾਲੀ ਮੌਕੇ, ਬੰਪਰ ਫਾਇਦੇ ਜਿਹੜੇ ਹੈਗੇ ਨੇ ਘਰੇ ਲੈ ਕੇ ਜਾਓ। ਇਸੇ ਉਮੀਦ ਦੇ ਨਾਲ ਕਿ ਤੁਸੀਂ ਹੱਸਦੇ ਰਹੋ, ਵਸਦੇ ਰਹੋ, ਦਿਵਾਲੀ ਜਿਹੜੀ ਹੈਗੀ ਆ ਤੁਹਾਡੇ ਵਾਸਤੇ ਖੁਸ਼ੀਆਂ ਭਰੀ ਆਵੇ। ਮਿਲਦੇ ਆ ਅਗਲੀ ਵੀਡੀਓ ਵਿੱਚ ਬਹੁਤ ਜਲਦ। ਧੰਨਵਾਦ।